ਉਹ ਭਾਜੀ, ਸਾਰੇ ਬਾਜ਼ਾਰ 'ਚ ਰੌਲਾ ਪੈ ਗਿਆ, ਕਹਿੰਦੇ ਪੰਜ ਸੌ ਦਾ, ਪੰਜ ਸੌ ਦਾ, ਪੰਜ ਸੌ ਦਾ ਗਰਮ ਸੂਟ, ਕਹਿੰਦੇ ਪੰਜ ਸੌ ਰੁਪਏ 'ਚ ਲੈ ਜਾਓ। Uncle Om Butter Road Qadian ਕੀ ਕਰਦਾ ਲੋਕਾਂ ਲਈ?
Uncle Om Butter Road Qadian ਤੁਹਾਨੂੰ ਸੂਟ ਦੇਣ ਜਾ ਰਿਹਾ ਸਾਢੇ ਤਿੰਨ ਸੌ ਰੁਪਏ ਦਾ, ਨਾਲ ਇੱਕ ਬਿਲਕੁਲ ਫ੍ਰੀ, ਮਤਲਬ ਸਾਢੇ ਤਿੰਨ ਸੌ ਰੁਪਏ ਦੇ ਦੋ ਸੂਟ।
ਇਹਦਾ ਮਤਲਬ ਇਹ ਹੋਗਾ, ਜਿਹੜਾ ਬਾਜ਼ਾਰ ਦੇ ਵਿੱਚ ਪੰਜ ਸੌ ਦਾ ਸੂਟ ਇੱਥੋਂ ਇੱਕ ਸੌ ਪਝੱਤਰ ਦਾ ਲੈ ਜਾਓ।
ਬਿਲਕੁਲ ਭਾਜੀ, ਇੱਕ ਸੌ ਪਚੱਤਰ ਦਾ ਲੈ ਜਾਓ। ਰੰਗ ਜਿਹੜੇ ਮਰਜ਼ੀ ਲੈ ਜਾਓ, ਡਿਜ਼ਾਈਨ ਜਿਹੜੇ ਮਰਜ਼ੀ ਲੈ ਜਾਓ, ਚੈੱਕ ਕਰਾ ਲਓ, ਪੀਸ ਇੱਕ ਤੋਂ ਇੱਕ ਟੌਪ ਦਾ, ਪਿਓਰ ਪਸ਼ਮੀਨੇ ਦਾ ਕੱਪੜਾ, ਰੰਗਾਂ ਵਿੱਚ ਹੀ ਟੌਪ ਦੀ ਸੀ ਲੈ ਜਾਓ।
ਦੇਖੋ ਜੀ, ਪੰਜ ਦਿਨ ਦੀ ਬਹੁਤ ਵੱਡੀ ਸੇਲ ਆ, ਪੰਜ ਦਿਨ ਦੀ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਪੰਜ ਪੰਜ ਸੌ ਵਾਲੇ ਸੂਟ ਇੱਕ ਸੌ ਪਝੱਤਰ ਚ ਕਰਤੇ ਆ। ਇਹ ਕਹਿੰਦੇ ਦੋ ਤਿੰਨ ਮਹੀਨੇ ਗਰਮ ਸੂਟਾਂ ਦਾ ਬਹੁਤ ਤਕੜਾ ਬਿਜ਼ਨਸ ਚੱਲਣਾ, ਆ ਕੇ ਫਾਇਦੇ ਲੈ ਲਓ।
ਆਹ ਚੱਕੋ ਜੀ, ਡਿਜ਼ਾਇਰ ਪਲੱਸ ਸ਼ੰਕਰ ਕੰਪਨੀ ਦਾ ਪਿਓਰ ਅਲਪਾਈਨ ਦਾ ਸੂਟ, ਜਿਹੜਾ ਬਾਜ਼ਾਰਾਂ 'ਚ ਨੌ ਨੌ ਸੌ ਰੁਪਏ ਦਾ ਮਿਲਦਾ, ਅਸੀਂ ਦੇਣੇ ਆ ਨੌ ਸੌ ਰੁਪਏ ਦੇ ਦੋ।
ਦੇਖੋ ਜੀ, ਸਾਢੇ ਚਾਰ ਸੌ ਦਾ ਸੂਟ ਕਰਤਾ। ਚੈਲੰਜ ਆ, ਜੇ ਇਹ ਕੋਈ ਕੱਪੜਾ ਇਦਾਂ ਦੀ ਕੁਆਲਿਟੀ ਕੋਈ ਦੇ ਜਵੇ, ਬ੍ਰਾਂਡਡ ਸੂਟਾਂ ਦੇ ਧਮਾਕੇਦਾਰ ਆਫਰਾਂ।
ਆਹ ਚੱਕੋ ਜੀ, ਡਿਜੀਟਲ ਪਸ਼ਮੀਨਾ, ਬਾਜ਼ਾਰਾਂ 'ਚ ਇੱਕ ਇੱਕ ਹਜ਼ਾਰ ਦਾ, ਇਹ ਵੀ ਦੇਣੇ ਆ ਇੱਕ ਹਜ਼ਾਰ ਰੁਪਏ ਦੇ ਦੋ ਸੂਟ, ਚੱਕੋ।
ਪੰਜ ਸੌ ਰੁਪਏ ਦਾ ਸੂਟ,
ਬਿਲਕੁਲ ਭਾਜੀ, ਪੰਜ ਸੌ ਰੁਪਏ ਦਾ ਸੂਟ।
ਪੰਜ ਸੌ ਰੁਪਏ, ਪੰਜ ਸੌ ਰੁਪਏ, ਪੰਜ ਸੌ ਰੁਪਏ, ਇੱਕ ਹਜ਼ਾਰ ਦਾ ਇੱਕ। ਇੱਥੋਂ ਲੈ ਜਾਓ ਭਾਈ ਇੱਕ ਹਜ਼ਾਰ ਦੇ ਦੋ, ਇੱਕ ਨਾਲ ਇੱਕ ਫ੍ਰੀ।
ਜੇ ਪੱਚੀ ਪੱਚੀ ਸੌ, ਇੱਥੋਂ ਲੈ ਜਾਓ ਸਿਰਫ ਸਾਢੇ ਛੇ ਸੌ ਰੁਪਏ ਦੀ ਮੈਚਿੰਗ ਡਿਜੀਟਲ ਬਾਟਮ ਚੈੱਕ ਕਰ ਲਓ ਪਸ਼ਮੀਨੇ ਦੀ, ਤੇ ਨਾਲ ਪਸ਼ਮੀਨੇ ਦਾ ਕਮੀਜ਼ ਸਾਢੇ ਛੇ ਸੌ ਰੁਪਏ ਦਾ ਪਿਓਰ ਮੈਚਿੰਗ ਦਾ ਸੂਟ ਦੇ ਦਾਂਗੇ ਭਾਜੀ।
ਬਾਈ, ਆ ਵੀ ਬਾਜ਼ਾਰ 'ਚ ਕੋਈ ਪੰਦਰਾਂ ਸੌ, ਕੋਈ ਸਤਾਰਾਂ ਸੌ, ਕੋਈ ਅਠਾਰਾਂ ਸੌ ਮੰਗਦਾ, ਇਹਦਾ ਰੇਟ ਵੀ ਦੱਸ ਦੇ।
ਭਾਜੀ ਪੰਦਰਾਂ ਸੌ ਰੁਪਏ ਦੇ ਦੋ ਲੈ ਜਾਓ, ਚੱਕੋ ਪੰਦਰਾਂ ਸੌ ਰੁਪਏ ਦੇ ਦੋ ਲੈ ਜਾਓ।
ਸਾਢੇ ਸੱਤ ਸੌ 'ਚ।
ਮੈਂ ਕਹਿੰਦਾ ਭਾਜੀ, ਇਹਨਾਂ ਸਰਦੀ ਦੇ ਵਿੱਚ ਗਰਮੀ ਲੱਗਣ ਲਾ ਦੇਣੀ ਤੁਹਾਨੂੰ, ਇੰਨੇ ਘੈਂਟ ਘੈਂਟ ਰੇਟ ਦੇ ਦੇਣੇ ਆ।
ਆ ਵੀ ਬੜੀ ਹੈਵੀ ਕੁਆਲਿਟੀ ਆ, ਕੁਟਰਾਈ ਟੱਚ ਦੇ ਵਿੱਚ ਹੈਗਾ, ਇਹਦਾ ਕੀ ਰੇਟ ਆ?
ਦੇਖੋ ਜੀ, ਬਾਜ਼ਾਰਾਂ 'ਚ ਦੋ ਹਜ਼ਾਰ ਰੁਪਏ ਦਾ ਸੂਟ ਹੈ, ਅਸੀਂ ਦੋ ਹਜ਼ਾਰ ਦੇ ਦੋ ਦੇ ਦੇਣੇ ਤੁਹਾਨੂੰ, ਲੈ।
ਜਿਹੜਾ ਬਾਜ਼ਾਰ ਦੇ ਵਿੱਚ ਪੱਚੀ ਸੌ ਦਾ ਵੈਲਵਟ ਦਾ ਸੂਟ, ਇੱਥੋਂ ਲੈ ਜਾਓ ਅੱਠ ਸੌ ਪੰਜਾਹ ਰੁਪਏ ਦਾ ਸੂਟ। ਬਹੁਤ ਤਕੜੀਆਂ ਆਫਰਾਂ ਲੱਗ ਗਈਆਂ ਇਹ।
ਦੇਖੋ ਜੀ, ਆਹ ਚੱਕੋ ਜੀ, ਲੈ ਲਓ ਡਿਜੀਟਲ ਪ੍ਰਿੰਟ, ਵਿਆਹ ਸ਼ਾਦੀ ਦੇ ਪਾਉਣ ਲਈ ਵੈਲਵਟ ਦਾ ਸੂਟ, ਪੂਰਾ ਹੈਵੀ ਸ਼ਾਲ ਦਵਾਂਗੇ ਇੱਕ ਹਜ਼ਾਰ ਰੁਪਏ ਦਾ, ਦੋ ਦੋ ਹਜ਼ਾਰ ਵਾਲਾ।
ਸੋ ਤੁਸੀਂ ਚੀਜ਼ਾਂ ਚੈੱਕ ਕਰ ਲਓ। ਦੇਖੋ, ਸਾਡੇ ਕੋਲ ਵੈਲਵਟ ਜਿੱਦਾਂ ਦੀ ਮਰਜ਼ੀ ਲੈ ਜਾਓ, ਹੈਵੀ ਤੋਂ ਹੈਵੀ, ਸਟਾਰਟਿੰਗ ਤੋਂ ਸਟਾਰਟਿੰਗ ਆ। ਦੇਖੋ, ਜਿਹੜੀਆਂ ਤੁਸੀਂ ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਪਾ ਕੇ ਜਾ ਸਕਦੇ ਸੂਟ, ਉਦਾਂ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ। ਸੋ ਗਰਮ ਸੂਟਾਂ ਦੇ ਵਿੱਚ ਤਾਂ ਬਹੁਤ ਤਕੜੀਆਂ ਤਕੜੀਆਂ ਆਫਰਾਂ ਲਾਤੀਆਂ।
ਆਹ ਚੈੱਕ ਕਰੋ ਜੀ, ਡਬਲ ਬੈੱਡ ਦੀ ਰਜਾਈ, ਬਾਜ਼ਾਰਾਂ ਦੇ ਵਿੱਚ ਦੋ ਦੋ ਹਜ਼ਾਰ ਰੁਪਏ ਦੀ ਇੱਕ ਰਜਾਈ, ਅਸੀਂ ਦੇਣੀ ਹੈ ਇੱਕ ਰਜਾਈ ਇੱਕ ਹਜ਼ਾਰ ਪੰਜਾਹ ਦੀ, ਮਤਲਬ ਇੱਕੀ ਸੌ ਦੀਆਂ ਦੋ ਦੇਣੀਆਂ ਜੀ।
ਬਜਾਜ ਪੱਚੀ ਸੌ ਰੁਪਈਆ ਨਾ ਦਿਓ ਜੀ, ਇੱਥੇ ਆ ਜਾਓ, ਪੱਚੀ ਸੌ ਵਾਲੀ ਰਜਾਈ ਇੱਕੀ ਸੌ ਦੀਆਂ ਦੋ ਲੈ ਜਾਓ। ਇੱਕ ਹਜ਼ਾਰ ਪੰਜਾਹ ਰੁਪਏ ਦੀ ਰਜਾਈ ਆ, ਇਹ 'ਚ ਰੰਗ ਰੁੰਗ ਤੁਹਾਨੂੰ ਕਾਫੀ ਮਿਲ ਜਾਣੇ ਆ।
ਦੇਖੋ ਜੀ, ਮੌਂਟੀ ਕਾਰਲੋ ਦਾ ਕੰਬਲ ਵੀ ਦੇ ਦਾਂਗੇ, ਜਿਹੜਾ ਬਾਜ਼ਾਰਾਂ ਦੇ ਵਿੱਚ ਤਿੰਨ ਤਿੰਨ ਹਜ਼ਾਰ ਦਾ ਮਿਲਦਾ, ਇੱਥੋਂ ਪੰਦਰਾਂ ਸੌ ਰੁਪਏ ਦਾ ਲੈ ਜਾਓ ਮੌਂਟੀ ਕਾਰਲੋ ਦਾ ਕੰਬਲ।
ਓਏ ਹੋਏ ਹੋਏ, ਫੁਲਕਾਰੀਆਂ ਦੇ ਵਿੱਚ ਦੇਖੋ ਡਿਜ਼ਾਈਨਿੰਗ ਬਹੁਤ ਆ, ਪ੍ਰਿੰਟਿੰਗ ਬਹੁਤ ਸੋਹਣੀ ਆ, ਮਤਲਬ ਇਹਨਾਂ ਦੇ ਉੱਤੇ ਵੀ ਧਮਾਕੇਦਾਰ ਆਫਰਾਂ ਲੱਗੀਆਂ। ਛੇਤੀ ਆ ਜਾਓ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਬਹੁਤ ਵੱਡਾ ਫਾਇਦਾ ਕਾਦੀਆਂ ਦੇ ਵਿੱਚ। Uncle Om Butter Road Qadian ਦੇ ਵੱਡੇ ਫਾਇਦੇ ਹੋਣੇ ਆ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣ ਕੇ ਨਾ ਫੋਨ ਕਰ ਸਕਦੇ ਹੋ।